ਚੋਰੀ ਨਿਕਲ ਕੇ ਆਈ ਆਂ, ਮੈਨੂੰ ਵੇਖ ਨਾ ਲਏ ਕੋਈ ਆਉਂਦੀ ਨੂੰ। ਉਹਨੂੰ ਪੁੱਛਣੀ ਆ ਜਾ ਕੇ, ਉਹਨੂੰ ਕਹਿਨੀ ਆ ਵੀ ਤੂੰ ਹੀ ਇਹਨਾਂ ਨੂੰ ਸਮਝਾ, ਮੇਰੇ ਆਖੇ ਤੇ ਕੋਈ ਮੰਨਦਾ ਹੀ ਨਹੀਂ। ਮੈਂ ਤੇ ਬਥੇਰਾ ਸਿਰ ਖਪਾਈ ਕਰ ਲਈ ਆ। ਰਮਨ ਨਾਲ ਕਰਨੀ ਆ ਗੱਲ ਜਾ ਕੇ। ਰਮਨ ਪਤਾ ਨੀ ਕਿੱਥੇ ਬੈਠੀ।
ਲੈ, ਮੰਮੀ ਆਉਣ ਡਏ ਆ। ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ, ਬੈਠੀ ਆ?
ਹਾਂਜੀ, ਬੈਠੀ ਆਂ, ਆ ਜਾਓ ਤੇ ਬਹਿ ਜਾਓ ਤੁਸੀਂ ਵੀ।
ਅੱਛਾ।
ਹੋਰ ਠੀਕ ਠਾਕ ਜੀ?
ਹਾਂ, ਠੀਕ ਠਾਕ ਆ।
ਤੇ ਜਰਾਬਾਂ ਬੂਟ ਪਾਉਣੇ, ਠੰਡ ਬੜੀ ਹੋਈ ਆ।
ਮੈਂ ਚੁੱਪ ਕੀਤੀ ਉੱਠ ਕੇ ਆ ਗਈ ਆਂ। ਮੈਂ ਜਰਾਬਾਂ ਜਰੂਬਾਂ ਪਾਈਆਂ ਹੀ ਨਹੀਂ। ਮੈਂ ਆਈ ਆਂ ਚੋਰੀ ਤੇਰੇ ਨਾਲ ਗੱਲ ਕਰਨ।
ਅੱਛਾ, ਕੀ ਗੱਲ ਹੋਈ ਜੀ?
ਮੇਰੇ ਤੇ ਆਖੇ ਨਹੀਂ ਮੰਨਦਾ ਕੋਈ ਵੀ।
ਹਾਂ।
ਉਹੀ ਗੱਲ ਰਿਸ਼ਤੇ ਦੀ ਜਿਹੜੀ ਕਰਨ ਡਏ ਹਾਂ।
ਕੀ ਆਂਦੇ ਆ, ਕੌਣ ਨਹੀਂ ਮੰਨਦਾ?
ਉਹ ਨਾ ਤੇ ਮੁੰਡੇ ਮੰਨਦੇ ਈ ਓ ਤੇ ਨਾ ਪਿਓ ਮੰਨਦਾ ਵਾ। ਤੇ ਹੁਣ ਦੱਸ ਮੈਂ ਕੀ ਕਰਾਂ?
ਨਹੀਂ ਮੰਮੀ, ਏਦਾਂ ਟਾਈਮ ਕਿੱਦਾਂ ਲੰਘਣਾ ਵਾ? ਹੁਣ ਰੋਜ਼ ਦਿਹਾੜੀ ਰੋਟੀ ਪਾਣੀ ਕੌਣ ਪਕਾਊਗਾ? ਤੁਸੀਂ ਤੇ ਆਪ ਬਿਮਾਰ ਰਹਿੰਦੇ ਜੇ, ਕਦੀ ਬੀਪੀ ਵੱਧ ਗਿਆ ਤੇ ਕਦੀ ਘਟ ਗਿਆ, ਤੇ ਕਿੱਦਾਂ ਕੰਮ ਸਰਨਾ ਵਾ? ਕੋਈ ਗੱਲ ਨਹੀਂ, ਮੁੰਡਿਆਂ ਨਾਲ ਗੱਲ ਕੀਤੀ ਤੁਸੀਂ?
ਕੀਤੀ ਮੈਂ ਮੁੰਡਿਆਂ ਨਾਲ ਵੀ ਗੱਲ। ਮੁੰਡੇ ਵੀ ਆਂਦੇ ਵੀ ਇਹ ਗੱਲ ਨੀ ਗੀ ਮਾਤਾ ਹੋਣੀ, ਤੇ ਰੋਟੀ ਪਾਣੀ ਦਾ ਕੰਮ ਅਸੀਂ ਤੇਰੇ ਨਾਲ ਕਰਾ ਲਿਆ ਕਰਾਂਗੇ, ਨਹੀਂ ਤੇ ਅਸੀਂ ਕੋਈ ਕੰਮ ਵਾਲੀ ਰੱਖ ਲੈਨੇ ਆਂ।
ਮੰਮੀ ਜੀ, ਕੰਮ ਵਾਲੀਆਂ ਜਿਹੜੀਆਂ ਵਾ ਰੋਟੀ ਪਕਾ ਕੇ ਤੇ ਚਲ ਜਿਆ ਕਰਨਗੀਆਂ, ਘਰ ਦੇ ਹੋਰ ਸੌ ਕੰਮ ਹੁੰਦੇ ਆ, ਉਹ ਕਿੱਦਾਂ ਕਰਨੇ ਆ, ਕਿੰਨੇ ਕਰਨੇ ਆ ਉਹ? ਝਾੜੂ ਪੋਚਾ ਲਾਉਣਾ ਵਾ, ਵੇਲੇ ਕੁ ਵੇਲੇ ਇਹਨਾਂ ਸਕੂਲੋਂ ਆਉਣਾ ਵਾ, ਕੱਪੜੇ ਧੋਣੇ ਆ, ਰੋਟੀ ਵੇਲੇ ਕੁ ਵੇਲੇ ਪਕਾਉਣੀ ਪੈਂਦੀ ਆ।
ਇਹ ਗੱਲ ਤੇ ਮੈਂ ਕਹੀ ਸੀ, ਮੈਂ ਕਿਹਾ ਪੁੱਤ ਜਿਹੜਾ ਹੁਣ ਇੰਨਾ ਕੰਮ ਮੇਰੇ ਕੋਲ ਹੁੰਦਾ ਵਾ?
ਆਹੋ।
ਕੋਈ ਗੱਲ ਨਹੀਂ, ਅਸੀਂ ਆਪ ਨਾਲ ਥੋੜਾ ਬਹੁਤਾ ਕਰਾ ਲਿਆ ਕਰਾਂਗੇ, ਕੁਛ ਕੰਮ ਵਾਲੀ ਝਾੜੂ ਪੋਚੇ ਵਾਲੀ ਲਾ ਲੈਨੇ ਆਂ, ਤੇ ਇਹ ਕੰਮ ਨਹੀਂ ਅਸੀਂ ਕਰਨ ਦੇਣਾ, ਇਹ ਨਹੀਂ ਕੰਮ ਅਸੀਂ ਹੋਣ ਦੇਣਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਆਪ ਮਨਾ ਲੂੰਗੀ। ਕਿੱਦਾਂ ਨਹੀਂ ਮੰਨਦਾ? ਅਜੇ ਉਮਰ ਕਿੰਨੀ ਪਈ ਆ। ਅੱਜ ਤਾਂ ਮੰਮੀ ਜੀ ਕੋਈ ਗੱਲ ਨਹੀਂ, ਨਿਆਣੇ ਆਹ ਗੱਲ ਕਹਿੰਦੇ ਆ, ਹੋਰ 4 ਸਾਲਾਂ ਨੂੰ ਨਿਆਣਿਆਂ ਦੇ ਵੀ ਕਰਨੇ ਆ, ਕਿਤੇ ਬਾਹਰ ਅੰਦਰ ਵੀ ਇਹਨਾਂ ਜਾਣਾ ਵਾ, ਮੁੜ ਕੇ ਕੀ ਪਤਾ ਅਗਲੀਆਂ ਕਿੱਦਾਂ ਦੀਆਂ ਆਉਣੀਆਂ, ਕਿਸੇ ਨੇ ਪੁੱਛਣਾ ਕਿ ਨਹੀਂ ਪੁੱਛਣਾ, ਮੁੜ ਕੇ ਠੇਡਿਆਂ ਨਾਲ ਰੇੜਦੀਆਂ ਹੁੰਦੀਆਂ ਵਾ, ਮੁੜ ਕੇ ਕਿਹਦੇ ਹੱਥਾਂ ਵੱਲ ਵੇਖੂਗਾ?
ਮੈਂ ਤੇ ਅੱਗੇ ਇਹ ਗੱਲ ਕਹੀ, ਤੇਰੇ ਤੋਂ ਬਿਨਾਂ ਹੀ ਮੈਂ ਇਹ ਗੱਲ ਕਹੀ, ਮੈਂ ਆਖਿਆ ਪੁੱਤ ਹੁਣ ਤੇ ਅਸੀਂ ਆਂਹਦੇ ਆਂ ਮੁੰਡਾ ਵਿਆਹ ਲਾਂਗੇ, ਹੋਰ 2-4 ਸਾਲਾਂ ਨੂੰ ਚਲੋ ਔਖੇ ਸੌਖੇ ਟਾਈਮ ਕੱਢ ਲਾਂਗੇ, ਤੇ 2-4 ਸਾਲਾਂ ਨੂੰ ਵਿਆਹ ਲਾਂਗੇ ਤੇ ਬਗਾਨੀ ਕੀ ਪਤਾ ਕਿਹੋ ਜਿਹੀ ਆਉਣੀ, ਇਹਨੇ ਪਕਾ ਕੇ ਦੇਣੀ ਕਿ ਨਹੀਂ ਦੇਣੀ।
ਮੰਮੀ, ਜਿੱਦਾਂ ਦੀਆਂ ਅੱਜ ਕੱਲ੍ਹ ਕੁੜੀਆਂ ਵਾ ਨਾ, ਹੱਥ ਲਾ ਕੇ ਕੰਮ ਨੂੰ ਖੁਸ਼ ਨਹੀਂ ਆ, ਮੁੜ ਕੇ ਰੋਟੀ ਨੂੰ ਤਰਲੇ ਲੈਂਦੇ ਰਹਿਣਾ। ਤੇ ਇਹਦੇ ਨਾਲੋਂ ਬਿਹਤਰ ਇਹ ਨਹੀਂਗਾ ਵੀ ਹੁਣ ਤੇ 100 ਰਿਸ਼ਤੇ ਆਉਣੇ ਆ, ਪੈਲੀ ਬੰਨਾ ਹੈਗਾ ਵਾ, ਘਰ ਬਾਰ ਬਣਿਆ ਵਾ, ਰਿਸ਼ਤਿਆਂ ਦੀ ਥੋੜਾ ਘਾਟ ਵਾ। ਤੇ ਨਾਲੇ ਜਿਹੜਾ ਮੈਂ ਕਹਿਣ ਡਈ ਆ, ਉਹ ਤੇ ਬੜਾ ਵਧੀਆ ਰਿਸ਼ਤਾ ਵਾ।
ਫੇਰ ਕਿਹਨੂੰ ਪੁੱਛਣਾ ਵਾ ਮੁੜ ਕੇ?
ਆਹੋ। ਚੱਲ ਇਹ ਆ ਵੀ ਕੱਲ ਨੂੰ ਕੋਈ ਉਰੀ ਪੁਰੀ ਕਰੂਗੀ ਤੇ ਮੈਂ ਜਾ ਕੇ ਤੇ ਝਿੜਕਣ ਵਾਲੀ ਬਣੂੰਗੀ ਵੀ ਤੈਨੂੰ ਮੈਂ ਹੱਥੀਂ ਚੁੱਕ ਕੇ ਲਿਆਂਦਾ ਵਾ, ਤੂੰ ਏਦਾਂ ਨਿਆਣਿਆਂ ਨਾਲ ਕਿਉਂ ਕਰਦੀ ਆ? ਤੇ ਜੇ ਬਾਹਰੋਂ ਕੋਈ ਓਦਾਂ ਦੀ ਆ ਗਈ ਤੇ ਫੇਰ ਤਾਂ ਉਹੋ ਜਿਹਾ ਹੀ ਪੁੱਛਣਾ ਵਾ।
ਨਹੀਂ ਨਹੀਂ, ਫੇਰ ਕਿਸੇ ਨੇ ਮੰਨਣੀ ਆ ਗੱਲ? ਚਲੋ ਇਹ ਤੇ ਰਿਸ਼ਤੇਦਾਰਾਂ 'ਚ ਰਿਸ਼ਤੇਦਾਰੀ ਆ, ਇਹਨੂੰ ਤੇ ਝਿੜਕ ਝੰਬ ਵੀ ਕਰ ਲਏਂਗੀ ਤੂੰ, ਪੁੱਛ ਵੀ ਲਏਂਗੀ ਵੀ ਤੇਰਾ ਕੀ ਕੰਮ ਐ ਇਹ ਗੱਲ ਕਰਨ ਦਾ, ਸੌ ਗੱਲਾਂ ਹੁੰਦੀਆਂ ਨੇ।
ਕੋਈ ਗੱਲ ਨਹੀਂ, ਤੁਸੀਂ ਨਾ ਫਿਕਰ ਕਰੋ ਕਿਸੇ ਗੱਲ ਦਾ, ਮੈਂ ਆਪ ਗੱਲ ਕਰੂੰਗੀ, ਸਮਝਾਉਂਗੀ ਵੀ ਇਹ ਤੈਨੂੰ ਕਰਾਉਣਾ ਹੀ ਪੈਣਾ ਵਾ। ਹੁਣ ਨਾ ਤੇ ਮੰਮੀ ਕੋਲ ਕੰਮ ਹੁੰਦਾ ਵਾ ਤੇ ਨਾ ਮੇਰੇ ਕੋਲ ਜਾ ਕੇ ਘੜੀ ਘੜੀ ਦੂਜੇ ਘਰ ਮੰਮੀ ਕੰਮ ਹੁੰਦਾ ਵਾ। ਆਪਣਾ ਕਰੂੰ ਕਿ ਇਹਨਾਂ ਦਾ ਕਰੂੰਗੀ?
ਨਹੀਂ ਹੁੰਦਾ, ਦੂਜੇ ਘਰ ਜਾ ਕੇ ਕੰਮ ਹੁੰਦਾ ਹੀ ਨਹੀਂਗਾ। ਇਹ ਕੰਮ ਆਪਣੇ ਘਰਾਂ ਦੇ ਹੀ ਮਸਾਂ ਸਾਂਭੇ ਜਾਂਦੇ, ਦੂਜੇ ਘਰ ਕਿਸ ਤਰ੍ਹਾਂ ਕਰਨਾ ਹੋਇਆ?
ਇਹਨਾਂ ਨੂੰ ਇੰਨੀ ਸਮਝ ਹੀ ਹੈ ਨੀ ਗੀ।
ਜੇ ਤੇ ਮੈਨੂੰ ਕੱਲ੍ਹ ਹੀ ਮਿਲ ਪੈਂਦਾ ਤੇ ਮੈਂ ਕੱਲ੍ਹ ਹੀ ਗੱਲ ਕਰ ਲੈਣੀ ਸੀ। ਕੱਲ੍ਹ ਉਹ ਬੰਬੀ ਤੇ ਚਲ ਗਿਆ ਜਦੋਂ ਮੈਂ ਗਈ ਹਾਂ।
ਆਹੋ।
ਤੇ ਹੁਣ ਮੈਂ ਆਊਂਗੀ ਘਰ ਤੇ ਕੋਈ ਗੱਲ ਨਹੀਂ, ਮੈਂ ਸਮਝਾਊਂਗੀ ਉਹਨੂੰ, ਜਾਂ ਇਹਨਾਂ ਦੇ ਭਰਾ ਨੂੰ ਕਹੂੰਗੀ ਵੀ ਤੂੰ ਸਮਝਾ।
ਆਹੋ, ਨਹੀਂ, ਸਮਝਾਓ ਉਹਨੂੰ, ਸਮਝਾ ਕੇ ਤੇ ਉਹਨੂੰ ਆਖੋ ਵੀ ਤੂੰ ਆਪ ਸਿਆਣਾ ਬਣ, ਤੇਰੀ ਰੋਟੀ ਕਿਹਨੇ ਪਕਾਉਣੀ ਆ? ਕੋਈ ਨਹੀਂ, ਨੁੰਹਾਂ ਪੁੱਛਦੀਆਂ ਹੁੰਦੀਆਂ ਕੱਲ੍ਹ ਨੂੰ।
ਨਾਲੇ ਡੱਬੀ ਵਰਗਾ ਘਰ ਬਣਿਆ ਵਾ। ਆਹੋ। ਆਪਣਾ ਘਰ ਸਮਝੂਗੀ, ਸਾਫ਼ ਸਫਾਈ ਉੱਠ ਕੇ ਟਾਈਮ ਨਾਲ ਕਰੂਗੀ, ਤੇ ਸਫਾਈ ਵਾਲੀਆਂ ਨੇ ਤਾਂ ਮਾੜਾ ਮਾੜਾ ਹੱਥ ਫੇਰ ਕੇ ਗਾਂਹ ਜਾਣਾ।
ਉਹਨਾਂ ਨੂੰ ਧੀਏ ਕੀ ਲੋੜ ਤੇ ਮਾੜਾ ਮੋਟਾ ਕਰਕੇ ਅਗਲੀਆਂ ਤਾਂ ਪੈਸੇ ਬਣਾਉਣੇ ਆ।
ਉਹੀ ਤਾਂ ਗੱਲ ਵਾ।
ਆਹੋ। ਹੁਣ ਘਰ ਵਰਗਾ ਕੰਮ ਆਪਣੇ ਵਰਗਾ ਥੋੜਾ ਕਿਸੇ ਨੇ ਕਰ ਲੈਣਾ।
ਨਹੀਂ ਕਰਦਾ ਕੋਈ ਵੀ।
ਆਹੋ।
ਤੇ ਨਾਲੇ ਉਹਨਾਂ ਨੇ ਬੜਾ ਸਫਾਈ ਨਾਲ ਕੰਮ ਕਰਨਾ ਵਾ। ਹੁਣ ਤੇ ਨਿਆਣੇ ਕਹਿੰਦੇ ਨਾ ਕੰਮ ਵਾਲੀ ਲਾ ਲਈਏ, ਜਦੋਂ ਉਹਨਾਂ ਦੇ ਹੱਥ ਦੀ ਪੱਕੀ ਰੋਟੀ ਖਾਧੀ, ਇਹਨਾਂ 2 ਦਿਨ ਵੀ ਨਹੀਂ ਖਾਣੀ।
ਨਹੀਂ ਖਾਣੀ ਫਿਰ ਇਹਨਾਂ, ਫਿਰ ਇਹਨਾਂ ਆਖਣਾ ਅਸੀਂ ਨਹੀਂ ਖਾਣੀ।
ਆਹੋ।
ਇਹ ਤੇ ਏਦਾਂ ਦਾ ਕੰਮ ਕਰਦੀ, ਓਦਾਂ ਦਾ ਕਰਦੀ, ਤੇ ਹੁਣ ਤੇ ਕਹੀ ਜਾਂਦੇ ਆ ਨਾ, ਰੱਖ ਲੈਂਦੇ ਆ ਕੰਮ ਵਾਲੀ।
ਆਹ ਤੇ ਮੰਮੀ ਰੱਟਾ ਪੈ ਗਿਆ, ਨਾ ਇਹਨੂੰ ਕੁਝ ਹੁੰਦਾ ਤੇ ਨਾ ਇਹ ਪਾਪੜ ਸਾਨੂੰ ਵੇਲਣੇ ਪੈਂਦੇ।
ਨਾ ਵੇਲਣੇ ਪੈਂਦੇ ਧੀਏ, ਨਾ ਅਸੀਂ ਇੰਨੇ ਔਖੇ ਹੁੰਦੇ।
ਆਹ ਆਪਣੇ ਘਰ ਦਾ ਕੰਮ ਲੈ ਕੇ ਤੇ ਤੁਰੀ ਸੀ ਨਾ।
ਬੜਾ ਸੋਹਣਾ ਕੰਮ ਚੱਲਦਾ ਸੀ, ਕੋਈ ਗੱਲ ਹੀ ਨਹੀਂ, ਫਿਕਰ ਫਾਕਾ ਹੀ ਕੋਈ ਨਹੀਂ ਸੀ।
ਚੱਲ ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਬੈਠੋ ਤੁਸੀਂ, ਮੈਂ ਚਾਹ ਦਾ ਕੱਪ ਬਣਾ ਕੇ ਲਿਆਉਣੀ ਤੁਹਾਡੇ ਵਾਸਤੇ।
ਮੈਂ ਤੇ ਚੁੱਪ ਕਰਕੇ ਚੋਰੀ ਨਿਕਲ ਆਈ, ਮੈਂ ਕਿਹਾ ਮੈਂ ਇਹਨਾਂ ਨੂੰ ਦੱਸ ਕੇ ਗਈ ਤੇ ਇਹਨਾਂ ਮੈਨੂੰ ਜਾਣ ਨਹੀਂ ਦੇਣਾ।
ਕੋਈ ਗੱਲ ਨਹੀਂ, ਫੇਰ ਕੀ ਆ, ਜਾਣ ਕਿਉਂ ਨਹੀਂ ਦੇਣਾ?
ਮੈਂ ਕਿਹਾ ਰਮਨ ਨਹੀਂ, ਇਸ ਕੰਮ ਵਾਸਤੇ ਨਹੀਂ ਨਾ ਉਹਨਾਂ ਜਾਣ ਦੇਣਾ।
ਮੰਮੀ, ਜਿਹੜੀ ਗੱਲ ਕਰਨੀ ਉਹ ਕਰਨੀ ਬਣਦੀ ਆ।
ਆਹੋ। ਮੈਂ ਕਿਹਾ ਚੱਲ ਮੈਂ ਰਮਨ ਨਾਲ ਗੱਲ ਕਰਕੇ ਆਵਾਂ ਕਿ ਤੂੰ ਸਮਝਾ ਇਹਨਾਂ ਨੂੰ।
ਕੋਈ ਨਹੀਂ, ਮੈਂ ਚਾਹ ਬਣਾ ਕੇ ਲਿਆਉਂਦੀ ਆ ਤੇ ਮੈਂ ਆਊਂਗੀ ਤੇ ਸਮਝਾਊਂਗੀ ਫਿਰ।
ਚੰਗਾ, ਕੀ ਕਰਨਾ ਹੁਣ, ਚਲੋ ਤੂੰ ਹੀ ਸਮਝਾ ਕੇ ਵੇਖ ਲੈ ਧੀਏ, ਜੇ ਤੇਰਾ ਆਖਾ ਮੰਨਦੇ ਆ ਤੇ ਮੰਨ ਜਾਣ ਤੇ ਚੰਗੇ ਰਹਿ ਜਾਣ, ਮੇਰੀ ਵੀ ਜਾਨ ਸੌਖੀ ਹੋ ਜਾਏਗੀ। ਚਲੋ।
ਮੈਂ ਨਾ ਤੁਹਾਡੇ ਨਾਲ ਕਰਨੀ ਸੀ ਗੱਲ, ਮੈਂ ਕਿਹਾ ਚੱਲ ਕੋਈ ਨਹੀਂ, ਸ਼ਾਮਾਂ ਨੂੰ ਰੋਟੀ ਪਾਣੀ ਖਾ ਕੇ ਤੇ ਫੇਰ ਹੀ ਗੱਲ ਕਰੂੰਗੀ।
ਦੱਸੋ।
ਮੰਮੀ ਆਏ ਸੀ ਮੇਰੇ ਵੱਲ।
ਹਾਂ।
ਕਹਿਣ ਡਏ ਸੀਗੇ ਵੀ ਵਿਆਹ ਦੀ ਗੱਲ ਕੀਤੀ ਸੀ ਮਨਜਿੰਦਰ ਦੇ ਦੀ।
ਅੱਛਾ।
ਤੇ ਨਿਆਣੇ ਨਹੀਂ ਮੰਨਦੇ, ਤੇ ਨਾ ਉਹ ਆਪ ਹੀ ਮੰਨਦਾ ਵਾ।
ਉਹ ਗੱਲ ਰਮਨ ਮੰਨਣਾ ਹੀ ਪੈਣਾ ਵਾ। ਤੈਨੂੰ ਪਤਾ ਵਾ ਵੀ ਮਾਤਾ ਰਹਿੰਦੀ ਹੈ ਬਿਮਾਰ, ਫਿਰ ਰੋਟੀ ਪਾਣੀ ਦੀ ਬੜੀ ਮੁਸ਼ਕਲ ਵਾ।
ਉਹੀ ਤੇ ਗੱਲ ਵਾ, ਉਹ ਵਿਚਾਰੀ ਆਂਦੀ ਵੀ ਕਦੀ ਤੇ ਬੀਪੀ ਵੱਧ ਜਾਂਦਾ ਤੇ ਕਦੀ ਬੀਪੀ ਘਟ ਜਾਂਦਾ ਵਾ। ਹੁਣ ਬੱਚਿਆਂ ਨੂੰ ਧੋਤੇ ਕੱਪੜੇ ਵੀ ਚਾਹੀਦੇ ਆ, ਰੋਟੀ ਪਾਣੀ ਵੀ ਟਾਈਮ ਨਾਲ ਬਣਿਆ ਚਾਹੀਦਾ ਵਾ।
ਉਹ ਚਾਹੀਦਾ ਤੇ ਵਿਚਾਰਿਆਂ ਨੂੰ ਸਭ ਕੁਝ ਹੀ ਆ।
ਤੇ ਕਹਿਣ ਡਈ ਸੀਗੀ ਵੀ ਨਿਆਣੇ ਆਂਦੇ ਆ, ਅਸੀਂ ਇਹ ਕੰਮ ਨਹੀਂ ਕਰਨ ਦੇਣਾ, ਅਸੀਂ ਕੰਮ ਵਾਲੀ ਲਾ ਲੈਂਦੇ ਆ। ਮੈਂ ਕਿਹਾ ਕੰਮ ਵਾਲੀ ਤੇ ਲਾ ਲੋਗੇ, ਪਰ ਇਹ ਆ ਵੀ ਕੰਮ ਵਾਲੀ ਨੇ ਨਾ ਟਾਈਮ ਨਾਲ ਆਇਆ ਕਰਨਾ ਵਾ ਤੇ ਰੋਟੀ ਪਾਣੀ ਪਕਾ ਕੇ ਰੱਖ ਜਿਆ ਕਰਨਾ। ਜੀ ਕਰਦਾ ਤੇ ਖਾ ਲਓ, ਨਹੀਂ ਜੀ ਕਰਦਾ ਤੇ ਨਾ ਖਾਓ।
ਉਹਨਾਂ ਨੂੰ ਮੈਂ ਸਮਝਾਉਣਾ ਨਿਆਣਿਆਂ ਨੂੰ, ਜਿੰਨਾ ਚਿਰ ਮਾਤਾ ਹੈਗੀ ਆ, ਓਨਾ ਚਿਰ ਤੇ ਚੱਲ ਕੋਈ ਨਹੀਂ, ਤੇ ਜੇ ਮਾਤਾ ਅੱਖਾਂ ਮੀਟ ਗਈ ਤੇ ਪੁੱਤ ਰੋਟੀ ਪਾਣੀ ਕਿੱਥੋਂ ਖਾਣਾ ਵਾ?
ਪਤਾ ਕੀ ਗੱਲ ਵਾ, ਨਿਆਣੇ ਤੇ ਹੁਣ ਕਰਦੇ ਏਦਾਂ, ਭਲਕੇ ਵੱਡਾ ਮੁੰਡਾ ਸਿਆਣਾ ਹੋਇਆ, ਵਿਆਹੁਣ ਵਾਲਾ ਵਾ, ਜੇ ਉਹਦਾ ਵਿਆਹ ਕਰਤਾ, ਅਗਲੀ ਨੇ ਕੀ ਪਤਾ ਰੋਟੀ ਦੇਣੀ ਕਿ ਨਹੀਂ ਦੇਣੀ, ਕਿੱਦਾਂ ਦੀ ਆਉਣੀ ਆ। ਅੱਜ ਕੱਲ੍ਹ ਦੀਆਂ ਕੁੜੀਆਂ ਦਾ ਤੁਹਾਨੂੰ ਪਤਾ ਹੀ ਆ, ਅਗਲੀਆਂ ਕੰਮ ਨੂੰ ਹੱਥ ਲਾ ਕੇ ਖੁਸ਼ ਨਹੀਂ ਆ, ਤੇ ਫੇਰ ਕੀ ਕਰਨਾ ਵਾ? ਨਾਲੇ ਲੈ ਕੇ ਵੱਖਰੀ ਹੋ ਜੂ ਵੀ ਮੇਰੇ ਕੋਲ ਪਵਾੜਾ ਨਹੀਂ ਹੁੰਦਾ, ਤੇ ਫੇਰ ਇਹਨੇ ਕਿੱਧਰ ਨੂੰ ਜਾਣਾ, ਆਪਣੇ ਹੱਥ ਸਾੜੂਗਾ।
ਰਮਨ, ਇਹ ਕਿਹੜਾ ਇੱਕ ਦੋ ਦਿਨ ਦਾ ਕੰਮ ਆ, ਜ਼ਿੰਦਗੀ ਦਾ ਸਵਾਲ ਵਾ।
ਉਹੀ ਤਾਂ ਗੱਲ ਮੈਂ ਕਹਿਣ ਡਈ ਆ, ਪਰ ਨਿਆਣੇ ਨਹੀਂ ਨਾ ਮੰਨਦੇ। ਮੈਂ ਮੰਨਦੀ ਆ ਵੀ ਉਹਨਾਂ ਦੀ ਮਾਂ ਦੀ ਥਾਂ ਹੋਰ ਕੋਈ ਨਹੀਂ ਲੈ ਸਕਦਾ, ਪਰ ਇਹ ਆ ਵੀ ਜ਼ਿੰਦਗੀ ਵੀ ਤਾਂ ਕੱਢਣੀ ਆ ਕਿ ਨਹੀਂ ਕੱਢਣੀ?
ਇਹੋ ਤੇ ਗੱਲ ਦਾ ਫਿਕਰ ਵਾ।
ਮੈਂ ਪਤਾ ਕੀ ਕਿਹਾ ਸੀਗਾ? ਪਿੰਡ ਭਾਬੀ ਦੀ ਹੈਗੀ ਨੀ ਗੀ ਚਾਚੇ ਦੀ ਕੁੜੀ?
ਆਹੋ।
ਤੇ ਉਹਦਾ ਵੀ ਤਲਾਕ ਹੋਇਆ ਵਾ। ਤੇ ਮੈਂ ਤੇ ਮੰਮੀ ਨੂੰ ਇਹ ਗੱਲ ਕਹਿਣ ਡਈ ਹਾਂ ਵੀ ਉਹਦਾ ਰਿਸ਼ਤਾ ਕਰਾ ਦਿੰਦੀ ਆ। ਇੱਕ ਉਹਦੀ ਕੁੜੀ ਆ, ਚੱਲ ਇੱਥੇ ਦੋਵੇਂ ਮੁੰਡੇ ਆ, ਤੇ ਕੁੜੀ ਦਾ ਵਿਆਹ ਕਰਤਾ ਤੇ ਉਹਨੇ ਆਪਣੇ ਘਰ ਚਲ ਜਾਣਾ ਵਾ, ਕਾਹਦਾ ਭਾਰ ਵਾ? ਤੇ ਇਹ ਆ ਵੀ ਪਰਿਵਾਰ ਚੰਗਾ ਵਾ। ਚੱਲ ਜੇ ਆਖੇ ਨਾ ਵੀ ਲੱਗੂ, ਨਾ ਨਿਆਣਿਆਂ ਨੂੰ ਰੋਟੀ ਪਾਣੀ ਪਕਾ ਕੇ ਦਊਗੀ, ਮੈਂ ਕਹਿਣ ਵਾਲੀ ਤਾਂ ਬਣੂੰਗੀ ਵੀ ਤੈਨੂੰ ਹੱਥੀਂ ਚੁੱਕ ਕੇ ਲਿਆਂਦਾ ਮੈਂ ਤੇ ਤੂੰ ਏਦਾਂ ਕਿਉਂ ਕਰਨ ਡਈ ਆਂ?
ਓਏ ਆਹੋ, ਆਪਣੇ ਰਿਸ਼ਤੇਦਾਰਾਂ 'ਚ ਰਿਸ਼ਤਾ ਕਰਨ ਦਾ ਇਹੋ ਤੇ ਫਾਇਦਾ ਵਾ।
ਮੈਂ ਗਈ ਹਾਂ ਉਦਣ ਘਰ ਤੇ ਮੈਨੂੰ ਮਿਲਿਆ ਨਹੀਂ ਸੀ। ਰੋਟੀ ਪਾਣੀ ਪਕਾ ਕੇ ਤੇ ਮੈਂ ਰੱਖ ਆਈ ਹਾਂ। ਹੁਣ ਗੱਲ ਇਹ ਆ ਵੀ ਜੇ ਮੈਂ ਜਾਊਂਗੀ ਤੇ ਸਮਝਾ ਕੇ ਤੇ ਆਊਂਗੀ ਵੀ ਕਰ ਲੇਗਾ ਤੇ ਚੰਗਾ ਰਹਿ ਜਾਏਗਾ। ਅੱਜ ਤੇ ਨਿਆਣੇ ਇਦਾਂ ਕਹਿਣ ਡਏ ਨਾ, ਭਲਕੇ ਨਿਆਣਿਆਂ ਦੇ ਵਿਆਹ ਹੋ ਗਏ, ਕਿਤੇ ਬਾਹਰ ਅੰਦਰ ਨਿਕਲ ਗਏ, ਫੇਰ ਕੀ ਕਰੇਗਾ?
ਉਹ ਤੂੰ ਏਦਾਂ ਕਰ ਹਾਂ, ਅਸੀਂ ਦੋਵੇਂ ਜੀ ਚੱਲਦੇ ਆਂ ਤੇ ਉਹਨਾਂ ਨੂੰ ਸਮਝਾ ਕੇ ਆਉਂਦੇ ਆਂ, ਨਾਲ ਹੀ ਨਿਆਣਿਆਂ ਨੂੰ ਤੇ ਨਾਲ ਹੀ ਉਹਨੂੰ।
ਚਲੋ ਵੇਖ ਲਓ, ਜੇ ਕਿਤੇ ਬਾਹਰ ਅੰਦਰ ਤੁਹਾਨੂੰ ਮਿਲੂਗਾ ਤਾਂ ਫੇਰ ਵੀ ਤੁਸੀਂ ਗੱਲ ਕਰਿਓ, ਤੇ ਨਾ ਹੋਊ ਤਾਂ ਆਪਾਂ ਚੱਲ ਜਾਂਗੇ ਘਰ।
ਉਹ ਬਾਹਰ ਤੇ ਮੇਰੇ ਲਾਗੇ ਖਲੋਂਦਾ ਹੀ ਨਹੀਂ, ਤੇ ਜਦੋਂ ਉਹਨੇ ਮੈਨੂੰ ਵੇਖ ਲੈਣਾ ਤਾਂ ਉੱਥੋਂ ਤੁਰ ਪੈਂਦਾ। ਏਦਾਂ ਘਰ ਜਾਣਾ ਪੈਣਾ ਵਾ।
ਚੱਲ ਕੋਈ ਨਹੀਂ, ਘਰੋਂ ਹੀ ਚੱਲ ਜਾਂਗੇ ਤੇ ਹੋ ਆਵਾਂਗੇ ਫਿਰ ਨਾਲੇ।
ਆਹੋ, ਉਹਨੂੰ ਦੱਸ ਕੇ ਆਉਂਦੇ ਆ ਵੀ ਏਦਾਂ ਨਾ ਕਰ, ਤੇ ਰਿਸ਼ਤਾ ਸਾਡੇ ਹੱਥਾਂ 'ਚ ਹੈਗਾ ਈ ਓ।
ਆਹੋ, ਨਹੀਂ ਠੀਕ ਆ, ਮੈਂ ਤੇ ਮੰਮੀ ਨੂੰ ਕਿਹਾ ਸੀ ਤੇ ਉਹ ਤੇ ਵਿਚਾਰੀ ਮੰਨਦੀ ਸੀ। ਉਹਨੂੰ ਵੀ ਪਤਾ ਮੈਂ ਠੀਕ ਨਹੀਂ ਰਹਿੰਦੀ, ਤੇ ਮੁੜ ਕੇ ਰੋਟੀ ਤੋਂ ਵੀ ਜਾਂਦੇ ਰਹਿਣਗੇ।
ਉਹ ਰਮਨ, ਹੁਣ ਮਾਤਾ ਵਾ, ਕਿਸੇ ਵੇਲੇ ਬਿਮਾਰ ਹੀ ਪੈ ਜਾਂਦਾ ਬੰਦਾ ਜ਼ਿਆਦਾ। ਅਜੇ ਤੇ ਚੱਲ ਰੋਟੀ ਪਾਣੀ ਪਕਾਈ ਜਾਂਦੀ ਆ ਉਹ, ਤੇ ਫਿਰ ਕੀ ਕਰਨਾ ਜਿੱਦਾਂ ਬੀਪੀ ਵੱਧ ਜਾਂਦਾ।
ਹੁਣ ਜਿੱਦਾਂ ਠੰਡ ਵਾ, ਠੰਡ ਦੇ ਵਿੱਚ ਨਹੀਂ ਉੱਠਿਆ ਜਾਂਦਾ, ਬੁੱਢਾ ਸਰੀਰ ਹੋਇਆ ਵਾ, ਗੋਡੇ ਪੀੜ ਕਰਦੇ ਆ। ਹੁਣ ਤੇ ਵਿਚਾਰੀ ਦੀ ਉਮਰ ਵਾ ਮੰਜੀ ਤੇ ਬਹਿ ਕੇ ਖਾਣ ਵਾਲੀ, ਤੇ ਮੇਰੇ ਕੋਲ ਵੀ ਕਿਸੇ ਵੇਲੇ ਜਾਇਆ ਜਾਂਦਾ ਤੇ ਕਿਸੇ ਵੇਲੇ ਨਹੀਂ ਜਾਇਆ ਜਾਂਦਾ।
ਤੇ ਇਹ ਤਿੰਨੇ ਪਿਓ ਪੁੱਤ ਇੱਕੋ ਜਿਹੇ ਆ।
ਉਹੀ ਤੇ ਗੱਲ ਵਾ ਫਿਰ। ਚੱਲ ਕੋਈ ਗੱਲ ਨਹੀਂ, ਹੁਣ ਕਰੋ ਤੁਸੀਂ ਆਰਾਮ ਤੇ ਫਿਰ ਚੱਲਾਂਗੇ ਤੇ ਕਰਾਂਗੇ ਉਹਦੇ ਨਾਲ ਗੱਲ।
ਤੂੰ ਉਹਨਾਂ ਨਾਲ ਗੱਲ ਕੀਤੀ ਹੈ ਕੁੜੀ ਵਾਲਿਆਂ ਨਾਲ?
ਕੁੜੀ ਵਾਲਿਆਂ ਨਾਲ ਤਾਂ ਮੈਂ ਤਾਂ ਹੀ ਗੱਲ ਕਰੂੰਗੀ ਨਾ, ਜੇ ਇੱਧਰੋਂ ਮੈਨੂੰ ਹਾਂ ਹੋਊਗੀ ਤੇ ਮੈਂ ਉੱਧਰੋਂ ਗੱਲ ਕਰ ਲਾਂ, ਇਹ ਮੰਨਣ ਨਾ, ਮੈਂ ਕਿਉਂ ਬੇਇੱਜ਼ਤੀ ਕਰਾਵਾਂ ਫਿਰ ਆਪਣੀ?
ਓਏ ਹੋ, ਉਹ ਉਹਨਾਂ ਦੇ ਚੱਲ ਵਿਚਾਰਿਆਂ ਨੂੰ ਜਿੱਦਾਂ ਅਸੀਂ ਕਹਿਣਾ ਉਹਨਾਂ ਨੇ ਮੰਨ ਜਾਣਾ ਵਾ।
ਉਹਨਾਂ ਨੇ ਤਾਂ ਮੈਨੂੰ ਪਤਾ ਮੰਨ ਹੀ ਜਾਣਾ ਵਾ, ਤੇ ਇਹ ਗਾੜੀ ਮੰਨਣ ਤੇ ਫੇਰ ਹੀ ਆ ਨਾ।
ਚੱਲ ਏਦਾਂ ਕਰਦੇ ਆਂ, ਸਵੇਰੇ ਹੋ ਕੇ ਆਉਂਦੇ ਆਂ ਇਹਨਾਂ ਨੂੰ, ਕੀ ਕਹਿੰਦੇ ਆ।
ਠੀਕ ਆ, ਕੋਈ ਨਹੀਂ, ਸਵੇਰੇ ਚੱਲਾਂਗੇ।
ਹਾਂ।
ਦੁੱਧ ਲਿਆਵਾਂ ਤੁਹਾਡੇ ਵਾਸਤੇ?
ਦੁੱਧ ਪੀ ਲੈਨੇ ਆਂ।
ਗਿੱਲੇ ਹੀ ਆ ਕੱਪੜੇ, ਇੱਥੇ ਪੱਖਾ ਲਾ ਦਿੰਦੀ ਆ, ਸੁੱਕ ਜਾਣਗੇ ਬਾਹਰ ਤੇ ਤਰੇਲ ਜਿਹੀ ਆ।
ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਆ ਜਾ।
ਠੀਕ ਠਾਕ ਜੀ?
ਹਾਂ ਠੀਕ ਠਾਕ, ਤੂੰ ਸੁਣਾ ਕੀ ਕਰਦਾ ਆ?
ਬਸ ਕੁਝ ਨਹੀਂ, ਉਹ ਮੈਂ ਨਾ ਤੁਹਾਡੇ ਨਾਲ ਗੱਲ ਕਰਨ ਆਇਆ ਇੱਕ।
ਕਰ ਪੁੱਤ, ਕਿਹੜੀ ਗੱਲ ਕਰਨੀ ਆ?
ਉਹ ਗੱਲ ਕੀ ਕਰਨੀ ਆ?
ਹਾਂ।
ਤੁਸੀਂ ਉਦਣ ਘਰ ਆਏ ਸੀ ਨਾ, ਤੇ ਦਾਦੀ ਨਾਲ ਤੁਸੀਂ ਗੱਲਾਂ ਕਰਨ ਡਏ, ਪਾਪਾ ਦੂਜਾ ਵਿਆਹ ਕਰ ਦਈਏ।
ਆਹੋ ਪੁੱਤ, ਕਿਹਾ ਸੀ ਮੈਂ।
ਆਹ ਤੁਸੀਂ ਦੱਸੋ ਵੀ ਇਹ ਗੱਲ ਚੰਗੀ ਹੈ ਭਲਾ?
ਵੇਖ ਪੁੱਤ, ਤੂੰ ਆਪ ਸਿਆਣਾ ਹੋਇਆ ਵਾ, ਹੁਣ ਦਾਦੀ ਤੇਰੀ ਕੋਲ ਕੰਮ ਹੁੰਦਾ ਵਾ? ਬੀਪੀ ਕਦੀ ਉਹਦਾ ਵੱਧ ਜਾਂਦਾ, ਕਦੀ ਘਟ ਜਾਂਦਾ। ਅੱਜ ਉਹ ਅੱਖਾਂ ਮੀਟ ਗਈ, ਤੁਹਾਨੂੰ ਰੋਟੀ ਕਿਹਨੇ ਪਕਾ ਕੇ ਦੇਣੀ ਆ? ਗੱਲ ਰੋਟੀ ਦੀ ਵੀ ਨਹੀਂ ਗੀ, ਉਹ ਤੇ ਮੈਂ ਚੱਲ ਕੋਈ ਗੱਲ ਨਹੀਂ ਫੁਲਕੇ ਲਾ ਦੂੰਗੀ, ਪਰ ਨਾ ਆਪਣੇ ਘਰੋਂ ਛੱਡ ਕੇ ਕੰਮ ਤੇ ਦੂਜੇ ਘਰ ਨਹੀਂ ਜਾਇਆ ਜਾਂਦਾ, ਤੇ ਕਿੰਨਾ ਕੁ ਚਿਰ ਕਿਸੇ ਦੇ ਹੱਥਾਂ ਵੱਲ ਵੇਖੋਗੇ ਤੁਸੀਂ?
ਚਾਚੀ, ਉਹ ਤੁਹਾਡੀ ਗੱਲ ਨਾਲ ਮੈਂ ਸਹਿਮਤ ਵਾਂ, ਪਰ ਜਿਹੜੀ ਆਉਣੀ ਆ ਤਾਂ ਤੁਹਾਨੂੰ ਪਤਾ ਕੀ ਉਹਦਾ ਕਿੱਦਾਂ ਦੀ ਹੋਣੀ ਆ।
ਉਹ ਵੀ ਤੇਰੀ ਗੱਲ ਮੈਂ ਮੰਨਦੀ ਆ, ਪਰ ਕੋਈ ਗੱਲ ਨਹੀਂ, ਸਾਰੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਕੋਈ ਚੰਗੀਆਂ ਵੀ ਹੁੰਦੀਆਂ ਵਾ। ਕੱਲ੍ਹ ਨੂੰ ਤੁਹਾਡੇ ਵਿਆਹ ਹੋ ਗਏ, ਕੀ ਪਤਾ ਕਿੱਦਾਂ ਦੀਆਂ ਆਉਣੀਆਂ ਵਾ। ਅੱਜ ਕੱਲ੍ਹ ਦੀਆਂ ਕੁੜੀਆਂ ਦਾ ਤਾਂ ਤੁਹਾਨੂੰ ਪਤਾ ਹੀ ਆ ਪੁੱਤ, ਕੰਮ ਨੂੰ ਹੱਥ ਲਾ ਕੇ ਰਾਜੀ ਨਹੀਂ ਆ। ਤੁਹਾਨੂੰ ਤਾਂ ਪਕਾ ਕੇ ਦਊ, ਤੇਰੀ ਤੈਨੂੰ ਪਕਾ ਦੂ, ਉਹਦੇ ਦੀ ਉਹਨੂੰ ਪਕਾ ਦੂ, ਤੇ ਪਿਓ ਤੁਹਾਡਾ ਕਿਹਦੇ ਹੱਥਾਂ ਵੱਲ ਵੇਖੂਗਾ?
ਉਹ ਚਾਚੀ ਜੀ, ਸਾਡੇ ਵਿਆਹਾਂ ਦੀ ਗੱਲ ਤੇ ਬਾਅਦ ਦੀ ਆ, ਪਰ ਗੱਲ ਹੁਣ ਦੀ ਇਹ ਆ ਵੀ ਇਹ ਕੰਮ ਨਹੀਂ ਆਪਾਂ ਹੋਣ ਦੇਣਾ। ਮੈਂ ਦਾਦੀ ਨੂੰ ਉਦਣ ਇਹੋ ਗੱਲ ਕਹੀ ਸੀ, ਮੈਂ ਕਿਹਾ ਕੀ ਪਤਾ ਅਗਲੀ ਕਿੱਦਾਂ ਦੀ ਆ ਜਾਣੀ ਆ। ਮੈਂ ਉਹਨਾਂ ਆ ਕੇ ਹੱਥ ਤੇ ਸਾਨੂੰ ਬਾਹਰ ਘਰੋਂ ਕੱਢ ਦੇ ਆਉਂਦਿਆਂ ਹੀ।
ਨਹੀਂ ਕੱਢਦੀ, ਮੇਰੇ ਰਿਸ਼ਤੇਦਾਰਾਂ ਵਿੱਚ ਹੀ ਆ ਕੁੜੀ, ਉਹਦਾ ਤਲਾਕ ਹੋਇਆ ਵਾ, ਉਹਦੀ ਜ਼ਿੰਮੇਵਾਰ ਮੈਂ ਆ, ਜੇ ਕੋਈ ਗੱਲ ਕਰੂਗੀ ਤੇ। ਤੁਹਾਨੂੰ ਰੋਟੀ ਪਾਣੀ ਪੱਕਾ ਮਿਲੂਗਾ, ਲੀੜਾ ਕੱਪੜਾ ਧੋਤਾ ਮਿਲੂਗਾ। ਨਾ ਧੋ ਕੇ ਦਊਗੀ, ਨਾ ਰੋਟੀ ਪਕਾ ਕੇ ਦਊਗੀ, ਮੈਂ ਆਪੇ ਉਹਨੂੰ ਪੁੱਛੂੰਗੀ।
ਪਰ ਚਾਚੀ ਜੀ, ਇੱਕ ਤੁਹਾਨੂੰ ਮੈਂ ਗੱਲ ਦੱਸਾਂ, ਜੋ ਸਾਡੀ ਮਾਂ ਸੀ ਨਾ, ਸਾਡੀ ਮਾਂ ਹੀ ਰਹਿਣੀ ਆ, ਕੋਈ ਹੋਰ ਨਹੀਂ ਜਗ੍ਹਾ ਲੈ ਸਕਦੀ ਉਹਦੀ।
ਪੁੱਤ, ਇਹ ਤੇਰੀ ਗੱਲ ਤੇ ਮੈਂ ਮੰਨਦੀ ਆ ਵੀ ਮਾਂ ਦੀ ਜਗ੍ਹਾ ਹੋਰ ਕੋਈ ਨਹੀਂ ਲੈ ਸਕਦਾ, ਪਰ ਹੁਣ ਜਿਹੜੀ ਮੁਸੀਬਤ ਪਈ ਆ ਨਾ, ਉਹ ਤਾਂ ਕੱਟਣੀ ਪੈਣੀ ਆ ਨਾ। ਕੀ ਕਰਨਾ ਫਿਰ, ਢਿੱਡ ਤੇ ਭਰਨਾ ਹੀ ਆ ਨਾ। ਹੁਣ ਤੁਸੀਂ ਸਕੂਲੋਂ ਆਓਗੇ, ਤੁਹਾਡੇ ਆਉਂਦੇ ਨੂੰ ਰੋਟੀ ਪੱਕੀ ਹੋਊਗੀ, ਕੱਪੜਾ ਧੋਤਾ ਤੁਹਾਨੂੰ ਮਿਲੂਗਾ। ਤੇ ਕਜਾ ਹੁਣ ਵੇਂਹਦੇ ਰਹਿੰਦੇ ਜੇ। ਦਾਦੀ ਨੇ ਕਿੰਨਾ ਕੁ ਚਿਰ ਪਕਾਉਣੀਆਂ ਵਾ, ਉਹਦੇ ਕੋਲ ਨਹੀਂ ਪੱਕਦੀਆਂ। ਆਹ ਜਿਹੜਾ ਦੁੱਖ ਪੈ ਗਿਆ ਨਾ ਉਹਨੂੰ, ਉਹਦਾ ਤੇ ਲੱਕ ਟੁੱਟ ਗਿਆ ਵਾ ਉਦਾਂ ਹੀ। ਉਹ ਜਦੋਂ ਤੁਹਾਡੇ ਮੂੰਹ ਵੱਲ ਵੇਂਹਦੀ ਆ ਜਾਂ ਤੁਹਾਡੇ ਪਿਓ ਵੱਲ ਵੇਂਹਦੀ ਆ, ਉਦਾਂ ਹੀ ਬਿਮਾਰ ਹੋ ਜਾਂਦੀ ਆ।
ਪਰ ਚਾਚੀ, ਆਹ ਚਲੋ ਤੁਹਾਡੀ ਗੱਲਾਂ ਠੀਕ ਵਾ, ਪਰ ਜੇ ਕਿਤੇ ਉਹੋ ਜਿਹੀ ਆ ਗਈ, ਪਿਓ ਨੂੰ ਆਪਣੇ ਵੱਲ ਕਰ ਲਿਆ, ਸਾਨੂੰ ਘਰੋਂ ਕੱਢਤਾ, ਜਾਂ ਦਾਦੀ ਨੂੰ ਮਾੜਾ ਚੰਗਾ ਬੋਲੂਗੀ, ਹੈਂ, ਕੱਲ੍ਹ ਨੂੰ ਕਪੱਤ ਪੈਣਗੇ, ਤੇ ਇਸ ਗੱਲਾਂ ਦਾ ਕੌਣ ਜ਼ਿੰਮੇਵਾਰ ਹੋਊਗਾ ਫਿਰ?
ਪੁੱਤ, ਇਹ ਸਾਰੀ ਗੱਲ ਮੈਂ ਪਹਿਲਾਂ ਕਰੂੰਗੀ ਵੀ ਇਹ ਹੁਣ ਤੂੰ ਵੇਖ ਲਾ, ਜੇ ਤੇ ਤੂੰ ਉਹਨਾਂ ਚੌਵਾਂ ਜਣਿਆਂ ਦੀ ਰੋਟੀ ਪਾਣੀ ਪਕਾ ਸਕਦੀ ਆ ਤੇ ਠੀਕ ਵਾ, ਜੇ ਨਹੀਂ ਪਕਾ ਸਕਦੀ, ਤੂੰ ਆਪਣੇ ਘਰ ਆ ਜੀਂ, ਤੂੰ ਆਪਣੇ ਘਰ ਆ ਜੀਂ। ਮੈਂ ਤੁਹਾਡੇ ਫਾਇਦੇ ਵਾਸਤੇ ਹੀ ਡਈ ਆ। ਮੈਂ ਪੁੱਤ ਵਿੱਚੋਂ ਕੀ ਖਾਣਾ ਵਾ? ਮੈਨੂੰ ਤੇ ਇਹ ਆ ਵੀ ਸਫਾਈ ਹੋਊ ਤੁਹਾਡੇ ਘਰ ਦੀ, ਰੋਟੀ ਪਾਣੀ ਪੱਕੂਗਾ, ਕਿਸੇ ਦੇ ਹੱਥਾਂ ਵੱਲ ਨਾ ਤੁਸੀਂ ਵੀ ਵੇਖੋਗੇ।
ਓਏ ਆਹੋ, ਚਲੋ ਤੁਹਾਡੀ ਗੱਲ ਵੀ ਠੀਕ ਵਾ ਵੀ ਜਿਹੜਾ ਕਿਸੇ ਦੇ ਮੂੰਹ ਵੱਲ ਵੇਖੀਦਾ ਵਾ, ਰੋਟੀ ਪਾਣੀ ਪੱਕਾ ਮਿਲਣ ਡੈ ਪਊਗਾ। ਪਰ ਹੁਣ ਕੀ ਕਰੀਏ ਚਾਚੀ, ਮਨ ਜਿਹਾ ਨਹੀਂ ਮੰਨਦਾ ਸਾਡਾ ਇਹ ਗੱਲ ਨੂੰ।
ਕੋਈ ਗੱਲ ਨਹੀਂ ਪੁੱਤ, ਫਿਕਰ ਨਹੀਂ ਕਰੀਦਾ ਹੁੰਦਾ। ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ। ਉਹਨੂੰ ਵੀ ਨਾ ਧੱਕਾ ਵੱਜਾ ਵਾ ਉੱਥੋਂ। ਉੱਥੇ ਉਹ ਨਾ ਨਸ਼ੇ ਨੁਸ਼ੇ ਕਰਦਾ ਸੀਗਾ ਤੇ ਉਹਦਾ ਤਲਾਕ ਹੋ ਗਿਆ। ਤੇ ਉਹਨੂੰ ਵੀ ਸਮਝ ਆ ਜੂਗੀ ਵੀ ਇੱਥੇ ਪੈਲੀ ਬੰਨਾ ਵੀ ਹੈਗਾ ਵਾ, ਘਰ ਬਾਰ ਵੀ ਬਣਿਆ ਵਾ, ਸਭ ਕੁਝ ਵਾ। ਤੇ ਰੋਟੀ ਪਕਾਉਂਦੀ ਨੂੰ ਉਹਨੂੰ ਭਾਰ ਵਾ, ਰੋਟੀ ਵੀ ਨਾ ਤੁਹਾਨੂੰ ਪਕਾ ਕੇ ਦਊਗੀ ਉਹ।
ਉਹ ਤੇ ਗੱਲ ਹੈਗੀ ਆ। ਚਲੋ ਕੋਈ ਨਹੀਂ, ਮੈਂ ਨਾ ਕਰਕੇ ਨਾ ਨਿੱਕੇ ਨਾਲ ਸਲਾਹ ਤੇ ਫੇਰ ਤੁਹਾਨੂੰ ਦੱਸੂੰਗਾ। ਤੁਸੀਂ ਉਦਾਂ ਗੱਲ ਨਾ ਕਰਿਓ ਕੋਈ ਵੀ।
ਨਹੀਂ, ਮੈਂ ਗੱਲ ਪੁੱਤ ਕਾਹਦੀ ਕਰਨੀ ਆ? ਮੈਂ ਤਾਂ ਤੇਰੇ ਪਿਓ ਨਾਲ ਵੀ ਅਜੇ ਗੱਲ ਨਹੀਂ ਗੀ ਕੀਤੀ। ਮੈਂ ਗਈ ਹਾਂ ਘਰ ਤੇ ਮੈਨੂੰ ਨਹੀਂ ਸੀ ਮਿਲਿਆ।
ਹਾਂਜੀ, ਹਾਂਜੀ।
ਉਹ ਤਾਂ ਤੁਹਾਡੀ ਸਹਿਮਤੀ ਨਾਲ ਹੀ ਸਾਰੇ ਕੰਮ ਹੋਣੇ ਆ, ਤੇ ਤੁਸੀਂ ਸਮਝਦਾਰ ਜੇ।
ਓਏ ਆਹੋ, ਅਸੀਂ ਚਾਰੇ ਜਣੇ ਬਹਿ ਕੇ ਨਾ ਪਹਿਲਾਂ ਸਲਾਹ ਕਰਾਂਗੇ।
ਕੋਈ ਗੱਲ ਨਹੀਂ।
ਫੇਰ ਤੁਹਾਨੂੰ ਦੱਸ ਦਊ ਦਾਦੀ ਆਪੇ ਆ ਕੇ, ਤੇ ਫੇਰ ਜਿੱਦਾਂ ਚਲੋ ਕਰਨਾ ਉਹ ਕਰ ਲਿਓ।
ਕੋਈ ਗੱਲ ਨਹੀਂ, ਤੁਸੀਂ ਕਰ ਲਓ ਸਲਾਹ। ਤੇਰੇ ਪਿਓ ਨੂੰ ਵੀ ਇੱਕ ਵਾਰ ਮੈਂ ਪੁੱਛ ਲੂੰਗੀ, ਪਿਓ ਕੀ ਕਹਿੰਦਾ ਵਾ, ਉਹ ਕੀ ਚਾਹੁੰਦਾ ਵਾ, ਕਰਾਉਣਾ ਚਾਹੁੰਦਾ ਵਾ ਕਿ ਨਹੀਂ।
ਉਹ ਪਿਓ ਸਾਡਾ ਤੇ ਸਾਡੀ ਸਹਿਮਤੀ ਵੇਖਣ ਡਿਆ ਵਾ। ਉਹਦਾ ਦਿਲ ਤੇ ਪਾਪਾ ਦਾ ਵੀ ਨਹੀਂ ਕਰਦਾ ਇਹ ਕੰਮ ਕਰਨ ਨੂੰ ਫੇਰ।
ਵੇਖ ਪੁੱਤ, ਕੱਲ ਨੂੰ ਤੁਸੀਂ ਬਾਹਰ ਅੰਦਰ ਵੀ ਜਾਣਾ, ਜਾਣਾ ਕਿ ਨਹੀਂ ਜਾਣਾ?
ਆਹੋ, ਜਾਣਾ ਚਾਚੀ ਹੈਗਾ ਜੀ।
ਤੇ ਦਾਦੀ ਦਾ ਤੇ ਘੜੀ ਦਾ ਨਹੀਂ ਪਤਾ।
ਉਹੀ ਤੇ ਗੱਲ ਵਾ।
ਤੇ ਫਿਰ ਉਹਨੂੰ ਕੌਣ ਵੇਖੂਗਾ? ਕੋਈ ਗੱਲ ਨਹੀਂ ਪੁੱਤ, ਰੋਟੀ ਪਾਣੀ ਤੇਰੇ ਪਿਓ ਨੂੰ ਪਕਾ ਕੇ ਦਊਗੀ। ਤੁਸੀਂ ਕਿਸੇ ਗੱਲ ਦਾ ਫਿਕਰ ਨਾ ਕਰੋ, ਤੁਸੀਂ ਘਰ ਕਰੋ ਸਲਾਹ। ਤੇ ਮੈਂ ਵੀ ਉਹਨਾਂ ਨੂੰ ਤਾਂ ਹੀ ਪੁੱਛੂੰਗੀ ਨਾ, ਜੇ ਤੁਸੀਂ ਮੰਨੋਗੇ ਤੇ। ਅਗਲਿਆਂ ਨੇ ਵੀ ਕੀ ਪਤਾ ਜੇ ਕੀ ਕਹਿਣਾ ਵਾ, ਕਿਸ ਮੂੰਹ ਬੋਲਣਾ ਉਹਨਾਂ ਨੇ।
ਆਹੋ ਚਾਚੀ, ਚਲੋ ਕੋਈ ਗੱਲ ਨਹੀਂ, ਤੁਸੀਂ ਗੱਲ ਕਰਤੀ, ਚਲੋ ਕੋਈ ਨਹੀਂ, ਆਪਾਂ ਘਰ ਸਲਾਹ ਕਰਕੇ ਨਾ ਤੁਹਾਨੂੰ ਦੱਸ ਦਾਂਗੇ ਫਿਰ ਸਾਰੀ ਗੱਲ।
ਚੱਲ ਕੋਈ ਨਹੀਂ, ਤੁਸੀਂ ਕਰ ਲਓ ਸਲਾਹ।
ਹਾਂਜੀ ਹਾਂਜੀ, ਚਲੋ ਠੀਕ ਆ।
ਬਹਿ ਜਾ, ਮੈਂ ਚਾਹ ਬਣਾਉਂਦੀ ਆ ਪੁੱਤ।
ਨਹੀਂ ਚਾਚੀ, ਹਨੇਰਾ ਹੋ ਗਿਆ ਵਾ, ਮੈਂ ਜਾਵਾਂ ਘਰ ਨੂੰ।
ਲੈ ਦੱਸ, ਦੁੱਧ ਗਰਮ ਕਰ ਲੈਨੀ ਆ।
ਉਡੀਕਣ ਡਏ ਹੋਣਾ ਮੈਨੂੰ।
ਚੱਲ ਠੀਕ ਵਾ।
ਹਾਂਜੀ ਹਾਂਜੀ।
ਮੁੰਡੇ ਵੀ ਆਪਣੀ ਜਗ੍ਹਾ ਤੇ ਠੀਕ ਵਾ। ਅੱਜ ਕੱਲ੍ਹ ਸਮਾਂ ਨੀ ਗਾ ਚੰਗਾ, ਜਿਹੜੀਆਂ ਬਗਾਨੀਆਂ ਆ ਜਾਂਦੀਆਂ ਨਾ, ਉਹ ਤੇ ਮੁੜ ਕੇ ਨਾ ਅੱਖੀਂ ਨਹੀਂ ਵੇਖਣਾ ਚਾਹੁੰਦੀਆਂ ਵੀ ਇਹਨਾਂ ਨੂੰ ਅੱਖੀਂ ਵੇਖੀਏ। ਪਰ ਕੀ ਕਰੀਏ, ਅਜੇ ਉਹਦੀ ਉਮਰ ਕੁਛ ਨਹੀਂ ਗੀ ਤੇ ਨਿਆਣਿਆਂ ਨੂੰ ਰੋਟੀ ਕਿਹਨੇ ਦੇਣੀ ਆ? ਗੱਲ ਰੋਟੀ ਦੀ ਵੀ ਨਹੀਂ ਗੀ। ਮੈਂ ਰੋਜ਼ ਰੋਜ਼ ਜਾਵਾਂ ਨਾ, ਕਿਸੇ ਨੇ ਕਹਿਣਾ ਵਾ ਉੱਧਰੋਂ ਹੀ ਪਕਾ ਕੇ ਲੈ ਆਉਂਦੀ ਆ ਆਪਣੇ ਘਰ, ਕਿਸੇ ਨੇ ਕਹਿਣਾ ਵਾ ਇੱਧਰੋਂ ਸੌਦਾ ਚੁੱਕ ਕੇ ਲੈ ਗਈ, ਚੰਗਾ ਨਹੀਂ ਲੱਗਦਾ ਬੰਦਾ। ਚੱਲ ਉਹ ਆਈ ਹੋਊਗੀ, ਆਪਣਾ ਘਰ ਬਾਰ ਤੇ ਸਾਂਭੂਗੀ। ਕੋਈ ਗੱਲ ਨਹੀਂ, ਮੈਂ ਵੀ ਉਹਨੂੰ ਸਮਝਾਊਂਗੀ ਜੇ ਹੋ ਗਿਆ ਤੇ, ਵੀ ਇਹ ਤੇਰੇ ਹੁਣ ਪੁੱਤ ਹੀ ਆ, ਤੇਰਾ ਕਿਹੜਾ ਕੋਈ ਪੁੱਤ ਵਾ, ਤੂੰ ਇਹਨਾਂ ਦੇ ਸਿਰ ਤੇ ਹੀ ਇਹ ਆ ਵੀ ਜ਼ਿੰਦਗੀ ਕੱਢਣੀ ਆ। ਕੋਈ ਗੱਲ ਨਹੀਂ, ਜੇ ਬਾਹਰ ਅੰਦਰ ਵੀ ਜਾਣਗੇ ਤੇ ਤੁਹਾਨੂੰ ਹੀ ਪੈਸਾ ਧੇਲਾ ਪਾਉਣਾ ਵਾ, ਹੋਰ ਇਹਨਾਂ ਕਿਹਨੂੰ ਘੱਲਣਾ ਵਾ? ਪਰ ਨਿਆਣੇ ਨਾ ਮੱਤ ਉਹੋ ਜਿਹੀ ਆ ਨਾ, ਨਹੀਂ ਮੰਨਦੇ। ਤੇ ਗੱਲ ਹੈ ਵੀ ਠੀਕ ਆ, ਮਾਂ ਦੀ ਜਗ੍ਹਾ ਹੋਰ ਕੋਈ ਨਹੀਂ ਲੈ ਸਕਦਾ। ਪਰ ਕੀ ਕਰਨਾ ਵਾ, ਜਿੱਦਾਂ ਦਾ ਵਕਤ ਹੋਵੇ ਉਦਾਂ ਦਾ ਕੱਟਣਾ ਪੈਂਦਾ ਫਿਰ।